ਜਿਹੜਾ ਸੰਗਰੂਰ ਦਾ ਮਾਮਲਾ ਹੈ, ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਕਾਫੀ ਦੇਰ ਤੋਂ ਪਾਰਟੀ ਕਹਿ ਰਹੀ ਹੈ ਕਿ ਤੁਸੀਂ ਸੰਗਰੂਰ ਲੜ ਲਓ, ਔਰ ਪਹਿਲਾਂ ਉਹਨਾਂ ਦੀ ਰਿਲਕਟੈਂਸੀ ਸੀਗੀ ਕਾਫੀ ਸਮੇਂ ਤੋਂ ਲਗਾਤਾਰ ਲੈ ਕੇ। ਉਹਨਾਂ ਨੇ ਇੱਕ ਤਾਂ ਅੰਦਰ ਖਾਤੇ ਇਹ ਡਿਸਕਸ਼ਨ ਕੀਤੀ ਪਾਰਟੀ 'ਚ ਕਿ ਉੱਥੇ ਕਿਉਂਕਿ ਸਿਮਰਜੀਤ ਮਾਨ ਜਿੱਤੇ ਨੇ ਬਾਈ ਇਲੈਕਸ਼ਨ ਦੇ ਵਿੱਚ, ਸਿਮਰਜੀਤ ਮਾਨ ਜਿੱਤੇ ਨੇ ਤਾਂ ਇੱਕ ਸਿੱਖ ਸੈਕੀ ਦੀ ਵੋਟ ਉਧਰ ਪੈ ਜੂ, ਜਿਹੜੀ ਤੁਸੀਂ ਮੈਨੂੰ ਪੈਣ ਦੀ ਪਿੱਛੇ ਇੱਕ ਕਈ ਵਾਰ ਇਹ ਵੀ ਹੁੰਦਾ ਨਾ ਵੀ ਖਹਿਰੇ ਨੂੰ ਕੁਝ ਉਹ ਵੋਟ ਪਊ, ਕਿਉਂਕਿ ਉਹ ਬੋਲਦੇ ਰਹੇ ਨੇ ਲਗਾਤਾਰ UAPA ਦੇ ਖਿਲਾਫ, ਡਿਟੇਨੀਜ਼ ਦੇ ਮਾਮਲੇ 'ਚ, ਜਿਹੜਾ ਵੀ ਮੁੱਦਾ ਆਇਆ ਮਤਲਬ ਉਹਨਾਂ ਨੇ ਬੇਬਾਕੀ ਨਾਲ ਬੋਲਿਆ ਪੰਜਾਬ ਦੇ ਮਾਮਲੇ ਦੇ ਵਿੱਚ। ਇਹੋ ਜਿਹੀ ਕੋਈ ਗੱਲ ਨਹੀਂ ਸੀ ਕਿ ਉਹ ਚੁੱਪ ਰਹੇ ਹੋਣ। ਕਾਂਗਰਸ ਬੋਲੀ ਹੋਵੇ ਨਾ ਬੋਲੀ ਹੋਵੇ, ਪਰ ਖਹਿਰਾ ਉਹਨਾਂ 'ਚ ਸ਼ਾਮਲ ਵੀ ਹੁੰਦਾ ਰਿਹਾ ਤੇ ਬੋਲਦਾ ਰਿਹਾ। ਪਰ ਹੌਲੀ ਹੌਲੀ ਚੱਲ ਕੇ ਉਹਨਾਂ ਨੇ ਆਪ ਵੀ ਟਰਾਈ ਕੀਤੀ। ਉਹ ਕੁਝ ਸੰਗਰੂਰ ਏਰੀਏ ਦਾ ਜਿਹੜੇ ਹੁਣ ਤੱਕ ਦੀ ਮੇਰੀ ਜਾਣਕਾਰੀ ਹੈ ਕਿ ਕੁਝ ਏਰੀਆ ਦਾ ਆਪ ਵੀ ਦੌਰਾ ਕਰ ਚੁੱਕੇ ਨੇ, ਕੁਝ ਨੂੰ ਪੁੱਛਗਿੱਛ ਵੀ ਕੀਤੀ ਹੈ ਉਹਨਾਂ ਨੇ। ਈਵਨ ਕਾਂਗਰਸੀ ਕਹਿੰਦੇ ਜ਼ਿਆਦਾ ਉਤਸ਼ਾਹਤ ਨੇ ਕਿ ਜੇ ਖਹਿਰਾ ਆਉਂਦਾ ਤਾਂ ਅਸੀਂ ਕੰਪੇਨ ਕਰਨ ਲਈ ਜ਼ਿਆਦਾ ਤਿਆਰ ਹਾਂ। ਜਿਹੜਾ ਆਮ ਐਕਟਿਵਿਸਟ ਹੈ ਕਾਂਗਰਸੀ, ਜਿਹੜਾ ਦਿਖਾਈ ਦੇ ਰਿਹਾ ਕਿ ਚਲੋ ਅਸੀਂ ਇਹ ਤਾਂ ਕਹਾਂਗੇ ਵੀ ਇਹ ਬੰਦਾ ਬੋਲੂਗਾ ਉੱਥੇ ਜਾ ਕੇ, ਅਸੀਂ ਕਹਿ ਸਕਦੇ ਹਾਂ, ਕੰਪੇਨ ਕਰ ਸਕਦੇ ਹਾਂ। ਈਵਨ ਕਾਂਗਰਸ ਤੋਂ ਬਾਹਰ ਵੀ ਇੱਕ ਐਲੀਮੈਂਟ ਇਹੋ ਜਿਹਾ ਜ਼ਰੂਰ ਹੈ ਜਿਹਦੇ ਚ ਉਹਨਾਂ ਦੀ ਵੋਟ ਕਿੰਨੀ ਪੈਂਦੀ ਹੈ ਉਹ ਅਲੱਗ ਗੱਲ ਹੈ, ਇੱਕ ਐਕਸੈਪਟੈਂਸ ਹੈ ਇਸ ਨਾਂ ਦੇ ਤੌਰ ਤੇ, ਇੱਕ ਕ੍ਰੈਡੀਬਿਲਟੀ ਦਾ ਜਿਹੜਾ ਕੁਐਸਚਨ ਹੈ। ਕਿਹਾ ਇਹ ਜਾ ਰਿਹਾ ਕਿ ਖਹਿਰਾ ਨੇ ਵੀ ਉਹ ਰਿਲਕਟੈਂਸੀ ਸ਼ਾਇਦ ਛੱਡਤੀ ਹੈ ਇੱਕ ਲੈਵਲ ਤੇ ਪਿਛਲੇ ਦਿਨਾਂ ਚੋਂ, ਔਰ ਉਹਨਾਂ ਦੀ ਵੀ ਹਾਇਰ ਲੈਵਲ ਤੇ ਹਾਈ ਕਮਾਂਡ ਨਾਲ ਵੀ ਮੀਟਿੰਗ ਹੋਈ ਹੈ ਵੱਖ-ਵੱਖ ਮਾਮਲਿਆਂ ਦੇ ਵਿੱਚ, ਔਰ ਉਹਨਾਂ ਵੱਲੋਂ ਹਰੀ ਝੰਡੀ ਤੇ ਇਸ ਕਰਕੇ ਥੋੜਾ ਜਿਹਾ ਡਿਲੇ ਹੋ ਰਿਹਾ ਕਿਉਂਕਿ ਬਹੁਤ ਲੇਟ ਇਲੈਕਸ਼ਨ ਹੋਣੀ ਹੈ। ਪਹਿਲਾਂ ਕੋਈ ਵੀ ਕੈਂਡੀਡੇਟ ਹੁਣ ਹਜੇ ਨਹੀਂ ਚਾਹੁੰਦਾ ਵੀ ਐਵੇਂ ਦਮ ਚੜ ਜੇ ਤੇ ਉਹ ਪਿੱਚ ਤੇ ਨਾ ਰੱਖੀ ਜਾ ਸਕੇ ਕੰਪੇਨ। ਇੰਨੀ ਕੀ ਦੂਰੀ ਹੈ ਮੇਰਾ ਖਿਆਲ ਹੈ ਇਹ ਦੋ ਸੀਟਾਂ ਤੇ ਟਿਕਟਾਂ ਦੀ ਅਨਾਉਂਸਮੈਂਟ ਦੇ ਬਾਵਜੂਦ। ਬਾਕੀ ਚਾਹੇ ਜਿੰਨੀਆਂ ਮਰਜ਼ੀ ਕਿਆਸ ਆ ਰਹੀਆਂ, ਪਰ ਇਹ ਕਾਫੀ ਹੱਦ ਤੱਕ ਇਹ ਨਾ ਕੇਵਲ ਇਹਨਾਂ ਦੋਨਾਂ ਦੇ ਨੇੜਲੇ ਸੂਤਰਾਂ ਤੋਂ ਹੈ, ਕਾਂਗਰਸ ਦੇ ਹੋਰ ਕ੍ਰੈਡੀਬਲ ਸੂਤਰਾਂ ਦਾ ਵੀ ਲਗਭਗ ਇਹਦੇ ਨੇੜੇ ਤੇੜੇ ਹੀ ਕਹਿਣਾ।
ਇਹ ਬਹੁਤ ਅਹਿਮ ਖਬਰ ਹੈ ਕਿਉਂਕਿ ਕਾਂਗਰਸ ਦੇਰ ਤੋਂ ਇਸ ਤਰ੍ਹਾਂ ਦੀ ਗੱਲ ਕਰ ਰਹੀ ਸੀ, ਮੰਥਨ ਇਹੀ ਹੋ ਰਿਹਾ ਸੀਗਾ ਕਿ ਵੱਡੇ ਚਿਹਰੇ ਉਤਾਰੇ ਜਾਣ। ਪੰਜਾਬ ਦਾ ਦ੍ਰਿਸ਼ ਜਿਸ ਤਰ੍ਹਾਂ ਦਾ ਬਣ ਗਿਆ ਜਿਹਦੇ ਵਿੱਚ ਕੋਈ ਵੀ ਪਾਰਟੀ ਇਸ ਵੇਲੇ ਪਸੰਦੀਦਾ ਨਹੀਂ ਮੰਨੀ ਜਾ ਰਹੀ, ਸਟਰਗਲ ਕਰਨੀ ਪੈਣੀ ਆ ਔਰ ਜਿਹਦੇ ਉਮੀਦਵਾਰ ਬਿਹਤਰ ਹੋਣਗੇ ਉਹਨੂੰ ਉਹ ਫਾਇਦਾ ਰਹੂਗਾ। ਚੰਨੀ, ਡਾਕਟਰ ਚਰਨਜੀਤ ਸਿੰਘ, ਮਾਫੀ ਚਾਹੁੰਦਾ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਜਲੰਧਰ ਤੋਂ ਉਮੀਦਵਾਰ ਨੇ। ਇਸੇ ਕਰਕੇ ਸ਼ਾਇਦ ਸੁਸ਼ੀਲ ਰਿੰਕੂ ਨੂੰ ਵੀ ਕਹਿਣਾ ਪਿਆ ਕਿਉਂਕਿ ਕਾਫੀ ਫਸਵੇਂ ਮੁਕਾਬਲੇ ਹੋਣ ਵਾਲੇ ਆ। ਸਰਦਾਰ ਜਗਤਾਰ ਸਿੰਘ ਜੀ, ਪੰਜਾਬ ਦੀ ਪੋਲਿਟਿਕਸ ਵਿੱਚ ਇਹ ਚੀਜ਼ਾਂ ਨਵੇਂ ਤਰੀਕੇ ਨਾਲ ਪੇਸ਼ ਹੋ ਰਹੀਆਂ। ਸੁਖਪਾਲ ਖਹਿਰਾ ਨੂੰ ਮਾਨਸਿਕਤਾ ਲੋਕਾਂ ਦੀ ਧਿਆਨ 'ਚ ਰੱਖੀ ਜਾ ਰਹੀ ਹੈ ਜੀ। ਸਿਮਰਨਜੀਤ ਸਿੰਘ ਮਾਨ ਨੂੰ ਹੁੰਗਾਰਾ ਮਿਲਣਾ, ਉਸ ਖਿੱਤੇ ਦੇ ਵਿੱਚ ਲੋਕਾਂ ਦਾ ਸੱਤਾ ਦੇ ਖਿਲਾਫ ਔਰ ਬਾਗੀਆਨਾ ਸੁਭਾਅ ਵਾਲੇ ਉਮੀਦਵਾਰਾਂ ਦੇ ਨਾਲ ਤੁਰਨਾ, ਇੱਕ ਹਿਸਟਰੀ ਜੀ ਬਣੀ ਆ। ਇਹ ਹਿਸਟਰੀ ਭਗਵੰਤ ਮਾਨ ਤੋਂ ਵੀ ਦੇਖਦੇ ਆ, ਜਦੋਂ ਉਹ ਹੁੱਬ ਕੇ ਬਾਕੀ ਰਵਾਇਤੀ ਪਾਰਟੀਆਂ ਨੂੰ ਰੱਦ ਕਰਦੇ ਸੀ, ਲੋਕ ਉਹਨਾਂ ਨਾਲ ਤੁਰ ਪਏ। ਕਾਫੀ ਰੌਚਕ ਹੋਣ ਵਾਲੇ ਜੀ ਇਹ ਮੁਕਾਬਲੇ।
ਜਿਹੜੇ ਇਹ ਨਾਂ ਹਮੀਰ ਹੋਰਾਂ ਨੇ ਲਏ ਆ, ਇਹਦੇ ਨਾਲ ਤਾਂ ਇਹ ਮੁਕਾਬਲਾ ਬਹੁਤ ਰੌਚਕ ਹੋ ਜਾਂਦਾ ਹੈ। ਬਰਾਡਰ ਕੈਨਵਸ ਤੇ 1952 ਤੋਂ ਬਾਅਦ ਇਹ ਸਭ ਤੋਂ ਕਰੂਸ਼ੀਅਲ ਇਲੈਕਸ਼ਨ ਹੈਗੀ ਹੈ।
ਜੀ।
ਵੈਸੇ ਤਾਂ ਐਮਰਜੈਂਸੀ ਤੋਂ ਬਾਅਦ ਵੀ ਕਰੂਸ਼ੀਅਲ ਮੰਨੀ ਜਾਂਦੀ ਸੀ, ਲੇਕਿਨ ਉਹ ਆਈਡੀਓਲੋਜੀਕਲ ਫਾਈਟ ਨਹੀਂ ਸੀਗੀ। ਇਹ ਇਲੈਕਸ਼ਨ ਦੇ ਨਾਲ ਇਸ ਮੁਲਕ ਨੇ ਇੱਕ ਆਈਡੀਓਲੋਜੀਕਲ ਟਰਨ ਲੈਣੀ ਹੈ। ਸੋ ਇਸੇ ਕਰਕੇ ਇਹ ਇਲੈਕਸ਼ਨ ਦੇ ਵਿੱਚ ਦੋਵੇਂ ਪਾਸੇ ਹੀ ਪੂਰਾ ਜ਼ੋਰ ਹੈ, ਇੱਕ ਇੱਕ ਸੀਟ ਤੇ ਪੂਰਾ ਜ਼ੋਰ ਲੱਗਿਆ ਹੋਇਆ ਹੈ। ਇਹ ਨਰਿੰਦਰ ਮੋਦੀ ਨੂੰ ਵੀ ਪਤਾ ਹੈ। ਸੋ ਇਹਦੇ ਜਦੋਂ ਇੱਕ ਇੱਕ ਸੀਟ ਤੇ ਲੜਾਈ ਹੋਵੇ ਤੇ ਉਹਦੇ 'ਚ ਨੈਚੁਰਲੀ ਹਰ ਪਾਰਟੀ ਆਪਣਾ ਆਪਣਾ ਕੈਂਡੀਡੇਟ ਸਟਰੋਂਗ ਲੈਣ ਦੀ ਕੋਸ਼ਿਸ਼ ਕਰੇਗੀ। ਇਹ ਚੰਗੀ ਗੱਲ ਹੈ ਕਿ ਕਾਂਗਰਸ 'ਚ ਹੁਣ ਇਹ ਅਵੇਅਰਨੈਸ ਦਾ ਕੰਟਰੋਲ ਆ ਗਈ ਕਿ ਇਹ ਇਲੈਕਸ਼ਨ ਕਰੂਸ਼ੀਅਲ ਹੈ ਤੇ ਹਰ ਇੱਕ ਸੀਟ ਇਹ ਤੇ ਮੈਟਰ ਕਰਦੀ ਹੈ। ਮੇਰਾ ਖਿਆਲ ਹੈ ਉਸੇ ਕੰਟੈਕਸਟ ਦੇ ਵਿੱਚ ਇਹਨਾਂ ਨੇ ਇਹ ਕੈਂਡੀਡੇਟ ਈਅਰ ਮਾਰਕ ਕੀਤੇ ਆ। ਤੇ ਮੈਨੂੰ ਕੱਲ੍ਹ ਵੀ ਕੋਈ ਸੱਜਣ ਕਹਿ ਰਹੇ ਸੀਗੇ ਸਿੱਖ ਸਟਰੀਮ ਤੋਂ, ਉਹ ਕਹਿੰਦੇ ਵੀ ਸੁਖਪਾਲ ਖਹਿਰਾ ਨੂੰ ਸਿਮਰਨਜੀਤ ਮਾਨ ਦੇ ਖਿਲਾਫ ਨਹੀਂ ਖੜੇ ਹੋਣਾ ਚਾਹੀਦਾ। ਹਾਲੇ ਤੱਕ ਤਾਂ ਕੋਈ ਸਾਡੇ ਕੋਲ ਤਾਂ ਕੋਈ ਇਨਫੋਰਮੇਸ਼ਨ ਨਹੀਂ ਸੀਗੀ, ਗੱਲਬਾਤ ਹੀ ਹਵਾ ਦੇ ਵਿੱਚ ਹੀ ਸੀ ਸਾਰੀ। ਸੋ ਜਿਹੜੀਆਂ ਕਿਆਸ ਰਾਈਆਂ ਹੁੰਦੀਆਂ ਉਹਦੇ ਵਿੱਚੋਂ ਮੇਰੇ ਖਿਆਲ ਦੇ ਵਿੱਚ ਇਹ ਰਾਈਟ ਚੋਇਸ ਹੈ ਕਾਂਗਰਸ ਦੀ। ਇਹਦੇ ਨਾਲ ਲੜਾਈ ਇਸ ਸੀਟ ਤੇ ਵੀ ਤਿੱਖੀ ਹੁੰਦੀ, ਕਿਉਂਕਿ ਇਹ ਸੀਟ ਦੇਖੋ ਆਮ ਆਦਮੀ ਪਾਰਟੀ ਦੀ ਵੀ ਕਰੂਸ਼ੀਅਲ ਸੀਟ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਦੋਂ ਤਾਂ ਭਗਵੰਤ ਮਾਨ ਹੀ ਹੁੰਦੇ ਸੀ ਇਹ, ਤੇ ਉਹ ਸੀਟ ਰਿਪਰੈਜ਼ੈਂਟ ਕਰਦੇ ਰਹੇ। ਉਹਨਾਂ ਦੇ ਖਾਲੀ ਹੋਣ ਤੋਂ ਬਾਅਦ ਆਪਣੇ ਸਿਮਰਨਜੀਤ ਮਾਨ ਹੋਰਾਂ ਨੇ ਬਾਈ ਇਲੈਕਸ਼ਨ ਦੇ ਵਿੱਚ ਜਿੱਤੀ ਸੀਗੀ। ਤੇ ਐਟ ਸਟੇਕਸ ਆਮ ਆਦਮੀ ਪਾਰਟੀ ਨੇ ਵੱਡੀਆਂ, ਇਸ ਕਰਕੇ ਸੀਟ ਦੇ ਉੱਤੋਂ ਕਾਂਗਰਸ ਸੀਟ ਜਿੱਤਣਾ ਚਾਹੁੰਦੀ ਹੈ। ਅਕਾਲੀ ਦਲ ਹੁਣ ਇਕੱਠਾ ਹੋਇਆ ਤੇ ਉਹਨਾਂ ਦਾ ਜ਼ੋਰ ਵੀ ਪੂਰਾ ਲੱਗਣਾ ਹੈ। ਬੀਜੇਪੀ ਦੀ ਸਟੇਕ ਇਸ ਸੀਟ ਤੇ ਕੋਈ ਹੈ ਨਹੀਂ ਗੀ ਬਹੁਤੀ, ਜਦਕਿ ਪਿਛਲੀ ਬਾਈ ਇਲੈਕਸ਼ਨ ਦੇ ਵਿੱਚ ਬੀਜੇਪੀ ਨੂੰ ਅਕਾਲੀ ਦਲ ਤੋਂ ਜ਼ਿਆਦਾ ਵੋਟਾਂ ਮਿਲੀਆਂ ਸੀਗੀਆਂ। ਲੇਕਿਨ ਫਿਰ ਵੀ ਜਦੋਂ ਓਵਰਆਲ ਦੇਖਦੇ ਹਾਂ ਆਪਾਂ ਤੇ ਕਿਸੇ ਜ਼ਮਾਨੇ ਦੇ ਵਿੱਚ ਸੰਗਰੂਰ ਅਕਾਲੀ ਦਲ ਦੀ ਟ੍ਰੈਡੀਸ਼ਨਲ ਸਟਰੋਂਗ ਹੋਲਡ ਰਿਹਾ, ਪਹਿਲਾਂ ਕਿਸੇ ਵੇਲੇ ਲੈਫਟ ਦਾ ਵੀ ਹੁੰਦਾ ਸੀਗਾ।
ਕਿਉਂਕਿ ਭਗਵੰਤ ਮਾਨ ਔਰ ਖਹਿਰਾ, ਮੈਂ ਤਾਂ ਇੱਥੋਂ ਤੱਕ ਵੀ ਕਹੂੰਗਾ ਕੇਜਰੀਵਾਲ ਤੇ ਖਹਿਰਾ, ਇਹ ਵੀ ਆਪਸ ਦੇ ਵਿੱਚ ਬਹੁਤ ਤਲਖ ਰਹੇ ਨੇ। ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਫੜ ਕੇ ਅੰਦਰ ਦਿੱਤਾ ਗਿਆ ਇਸ ਵਾਰੀ, ਤਾਂ ਕੇਜਰੀਵਾਲ ਨੇ ਕਿਹਾ ਵੀ ਅਸੀਂ ਇੱਕ ਡਰੱਗ ਸਮਗਲਰ ਫੜ ਲਿਆ ਜੀ, ਵੱਡਾ ਬੰਦਾ। ਇਹ ਜਿਹੜੀ ਆਮ ਆਦਮੀ ਪਾਰਟੀ 'ਚ ਵਿਰੋਧ ਹੈ ਖਹਿਰਾ ਨਾਲ, ਉਹ ਬੜਾ ਪੁਰਾਣਾ ਹੈ ਔਰ ਹੁਣ ਵੀ ਅਜੇ ਤੱਕ ਕਾਂਗਰਸ ਨਾਲ ਭਾਵੇਂ ਇਹਨਾਂ ਦੇ ਰਿਸ਼ਤੇ ਨੈਸ਼ਨਲ ਲੈਵਲ ਤੇ ਸੁਖਾਵੇਂ ਆ, ਖਹਿਰਾ ਨਾਲ ਤਲਖੀ ਉਵੇਂ ਦੀ ਉਵੇਂ ਬਰਕਰਾਰ ਹੈ। ਖਹਿਰਾ ਨੇ ਬਹੁਤ ਸਾਰੇ ਇਹਨਾਂ ਦੇ ਸਕੈਂਡਲ ਬਾਹਰ ਕੱਢੇ, ਇਹਨਾਂ ਦੇ ਬੰਦਿਆਂ ਤੇ ਵਿਅਕਤੀਗਤ ਹਮਲੇ ਕੀਤੇ। ਸੋ ਵਿਧਾਨ ਸਭਾ ਦੇ ਵਿੱਚ ਸੁਖਪਾਲ ਖਹਿਰਾ ਤੇ ਮੁੱਖ ਮੰਤਰੀ ਦੇ ਵਿੱਚ ਬਹੁਤ ਤਲਖੀ ਹੈ ਔਰ ਇੱਕ ਦੂਜੇ ਦੀ ਗੱਲ ਨੂੰ ਬਰਦਾਸ਼ਤ ਹੀ ਨਹੀਂ ਕਰਦੇ, ਔਰ ਖਹਿਰਾ ਵੱਲ ਤਾਂ ਚਿਹਰਾ ਵੀ ਕਰਨਾ ਮੁਨਾਸਬ ਨਹੀਂ ਸਮਝਦੇ ਭਗਵੰਤ ਮਾਨ। ਤੇ ਭਗਵੰਤ ਮਾਨ ਦੀ ਉਹ ਹੋਮ ਟਰਫ ਹੈ। ਇੱਕ ਤਾਂ ਇਹ ਚੁਣ ਕੇ ਕਾਂਗਰਸ ਜੇ ਇਹ ਲੜਾਈ ਫਿੱਟ ਕਰ ਦਿੰਦੀ ਹੈ, ਭਗਵੰਤ ਮਾਨ ਸਮਾਂ ਬਿਤਾਉਣਗੇ ਉੱਥੇ ਜੀ, ਉਹਨਾਂ ਦਾ ਸਭ ਕੁਝ ਹੀ ਦਾਅ ਤੇ ਲੱਗਿਆ ਹੋਊਗਾ। ਜੇ ਦੂਜੀ ਵਾਰੀ ਹਾਰਦੇ ਆ ਤਾਂ ਮੁੱਖ ਮੰਤਰੀ ਨੂੰ ਬੜੀ ਸੱਟ ਲੱਗੂਗੀ। ਔਰ ਦੂਜੇ ਬੰਨੇ ਜਿਹੜੇ ਭਮੱਕੜ ਮੁੱਖ ਮੰਤਰੀ ਨਾਲ ਚੱਲਦੇ ਰਹੇ, ਕਿਤੇ ਉਹ ਖਹਿਰੇ ਨਾਲ ਤਾਂ ਨਹੀਂ ਚੱਲਣਗੇ ਸਾਰੇ। ਤੇ ਸਿਮਰਨਜੀਤ ਸਿੰਘ ਮਾਨ ਨਾਲ ਜਿਸ ਤਰ੍ਹਾਂ ਦੀ ਹਮਦਰਦੀ ਤੇ ਜਿਸ ਤਰ੍ਹਾਂ ਦੇ ਲੋਕ ਨੇ, ਉਹੀ ਖਹਿਰਾ ਨਾਲ ਵੀ ਚੱਲਦੇ ਨੇ ਸਰ। ਪਿਛਲੇ ਸਮੇਂ 'ਚ ਉਨੇ ਹੀ ਪਪੂਲਰ ਤਰੀਕੇ ਨਾਲ ਖਹਿਰਾ ਸੁਣੇ ਜਾਂਦੇ ਨੇ, ਜਦੋਂ ਭਾਵੇਂ ਉਹ ਪਰਮਿੰਦਰ ਝੋਟੇ ਦੀ ਗੱਲ ਹੋਵੇ, ਭਾਵੇਂ ਜਿਹੜਾ ਯੂਟਿਊਬਰ ਮੁੰਡਾ ਸੀਗਾ ਉਹਦੀ ਗੱਲ ਹੋਵੇ, ਸੁਖਪਾਲ ਖਹਿਰਾ ਹਮੇਸ਼ਾ ਅਟਰੈਕਸ਼ਨ ਰਹੇ ਨੇ।
ਨਹੀਂ, ਇਹ ਕਈ ਐਸਪੈਕਟ ਹੈਗੇ। ਜੇ ਤੁਸੀਂ ਗੱਲ ਹੁਣ ਅੱਗੇ ਵਧਾ ਲਈਏ ਤਾਂ ਮੈਂ ਗੱਲ ਪੂਰੀ ਕਰ ਦਿੰਦਾ, ਵੈਸੇ ਕੁਝ ਗੱਲਾਂ ਸੁਣਨ ਵਾਲਿਆਂ ਨੂੰ ਚੰਗੀਆਂ ਵੀ ਨਹੀਂ ਲੱਗਣਗੀਆਂ। ਜਦੋਂ ਆਮ ਆਦਮੀ ਪਾਰਟੀ ਬਣੀ ਹੈ, ਉਦੋਂ ਖਹਿਰਾ ਸਾਹਿਬ ਨੇ ਬਹੁਤ ਜ਼ੋਰ ਲਾਇਆ ਸੀ ਇਸ ਪਾਰਟੀ ਵਾਸਤੇ, ਤੇ ਜਿਹੜੀ ਬਾਹਰ ਦੀ ਕੰਸਟੀਚੁਐਂਸੀ NRIs ਦੀ, ਉਹਨਾਂ ਨੂੰ ਆਪ ਦੇ ਨਾਲ ਜੋੜਨ ਦੇ ਵਿੱਚ ਵੀ ਇਹਨਾਂ ਦਾ ਇੱਕ ਅਹਿਮ ਰੋਲ ਮੰਨਿਆ ਜਾਂਦਾ ਸੀਗਾ। ਉਦੋਂ ਵੀ ਬਹੁਤ ਕੁਝ ਸਾਹਮਣੇ ਆਉਂਦਾ ਰਿਹਾ। ਦੋ ਤਿੰਨ ਲੀਡਰ ਸੀਗੇ ਜਿਹੜੇ
ਨਹੀਂ, ਇਹ ਬਣਨ ਤੋਂ ਕਾਫੀ ਦੇਰ ਬਾਅਦ ਚ ਆਏ ਸਰ, ਔਰ ਇਹ ਜਦੋਂ ਬਣੀ ਆ ਉਦੋਂ ਨਾਲ ਨਹੀਂ ਸੀ ਹੈਗੇ, ਮੈਨੂੰ ਯਾਦ ਹੈ ਸਾਡੇ ਕੋਲ ਦੋਸਤ।
ਉਹਨਾਂ ਬਾਅਦ ਦੇ ਵਿੱਚ ਮੈਂ ਉਹੀ ਗੱਲ ਕਰ ਰਿਹਾ, ਬਾਅਦ ਦੀ ਜਦੋਂ ਇੱਕ ਅਹਿਮ ਕੜੀ ਸੀ, ਜਦੋਂ NRI ਦੀ ਸਪੋਰਟ ਜ਼ਿਆਦਾ ਆਈ ਹੈ ਨਾ, ਉਹਦੇ ਵਿੱਚ ਇਹਨਾਂ ਦਾ ਇੱਕ ਅਹਿਮ ਰੋਲ ਸੀਗਾ।
ਹਾਂਜੀ ਜੀ
ਇਹਨਾਂ ਦੀ ਇੱਕ ਸਮੱਸਿਆ ਹੋਰ ਹੈਗੀ ਵੱਡੀ। ਦੇਖੋ, ਇਹ ਲੀਡਰ ਆਫ the opposition ਬਣੇ ਜਦੋਂ 2017 ਦੇ ਵਿੱਚ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਨੂੰ ਐਜ਼ ਮੇਨ ਆਪੋਜੀਸ਼ਨ ਰਿਪਲੇਸ ਕੀਤਾ, ਚੱਲ ਨਹੀਂ ਸਕੇ, ਕਾਰਨ ਜੋ ਮਰਜ਼ੀ ਹੋਣ। ਇਹਨਾਂ ਦੀ ਇੱਕ ਸਮੱਸਿਆ ਹੈ, ਜਿਹੜੀ ਪਾਰਟੀ ਦੇ ਵਿੱਚ ਵੀ ਹੁੰਦੇ ਆ ਉੱਥੇ ਇਹਨਾਂ ਦੀ ਟੈਨਸ਼ਨ ਕ੍ਰੀਏਟ ਹੋ ਜਾਂਦੀ ਹੈ ਕਿਸੇ ਨਾ ਕਿਸੇ ਇਸ਼ੂ ਤੇ ਆਪਣੇ ਹੀ ਲੀਡਰ ਦੇ ਨਾਲ। ਇਹ ਇਤਿਹਾਸ ਹੈ ਇਹਨਾਂ ਦਾ, ਉਹ ਇੱਕ ਵੱਖਰਾ ਹੀ ਗੱਲ ਹੈਗੀ ਹੈ। ਕਿਉਂ ਹੁੰਦੇ ਆ, ਕੋਈ ਸਟੈਂਡ ਪ੍ਰਿੰਸੀਪਲ ਹੁੰਦਾ ਹੈ, ਨਹੀਂ ਹੁੰਦਾ, ਮੈਂ ਇਸ ਗੱਲ ਦੇ ਵਿੱਚ ਨਹੀਂ ਪੈਂਦਾ। ਹਾਂ, ਸਿੱਖ ਇਸ਼ੂਜ਼ ਤੇ ਇਹ ਹਮੇਸ਼ਾ ਐਕਟਿਵ ਰਹੇ ਆ ਤੇ ਕਈ ਵਾਰੀ ਪਾਰਟੀ ਲਾਈਨ ਦੇ ਖਿਲਾਫ ਜਾ ਕੇ ਵੀ ਇਹ ਸਟੈਂਡ ਲੈਂਦੇ ਰਹੇ ਆ। ਇਹ ਸਾਰਾ ਕੁਝ ਇਹਨਾਂ ਦੇ ਵਿੱਚ ਹੈਗਾ। ਲਾਇਲਟੀ ਵੀ ਇਹਨਾਂ ਦੀ ਚੇਂਜ ਹੁੰਦੀ ਰਹੀ ਹੈ। ਜੇ ਤੁਸੀਂ ਗੱਲ ਕੀਤੀ ਹੈ, ਮੈਂ ਗੱਲ ਪੂਰੀ ਕਰਤਾ, ਮੈਂ ਕਿਹਾ ਕੁਝ ਲੋਕ ਲਾਈਕ ਨਹੀਂ ਕਰਨਗੇ। ਲਾਇਲਟੀ ਵੀ ਚੇਂਜ ਹੁੰਦੀ ਰਹੀ ਹੈ। ਬਠਿੰਡਾ ਇਲੈਕਸ਼ਨ ਇਹਨਾਂ ਨੇ ਇੰਡੀਪੈਂਡੈਂਟ ਲੜੀ ਸੀਗੀ, ਜੇ ਨਾ ਲੜਦੇ ਤੇ ਪੋਸਿਬਿਲਿਟੀ ਸੀ ਕਿ ਹਰਸਿਮਰਤ ਕੌਰ ਬਾਦਲ ਉਹ ਇਲੈਕਸ਼ਨ ਹਾਰ ਜਾਂਦੇ, ਮਾਰਜਨ ਬੜਾ ਘੱਟ ਸੀਗਾ।
ਜੀ।
ਜਦੋਂ ਇਹ ਇਹਨਾਂ ਦੇ ਪੂਰੀ ਤੁਸੀਂ ਜਿਹੜੀ ਓਵਰਆਲ ਸਿਨੈਰੀਓ ਦੇਖਦੇ ਆ, ਇਹਨਾਂ ਨੂੰ ਕਿੰਨੀ ਵੋਟ ਪਈ ਤੇ ਮਾਰਜਨ ਕਿੰਨਾ ਸੀਗਾ। ਸੋ ਇਹ ਬੜੀਆਂ ਗੱਲਾਂ ਹੈਗੀਆਂ ਸਾਰੀ ਗੱਲ ਦੇ ਵਿੱਚ ਆ ਕੇ। ਠੀਕ ਹੈ, ਮਿਹਨਤੀ ਹੈਗੇ ਹੈ, ਲੇਕਿਨ ਇਹ ਜਿਹੜੀ ਹੈ ਨਾ ਮਰਕਿਊਰੀਅਲ ਪੋਲਿਟਿਕਸ, ਮਤਲਬ ਵਾਰ-ਵਾਰ ਚੇਂਜ ਕਰਨਾ ਆਪਣੇ ਆਪ ਨੂੰ, ਪਾਰਟੀ ਚੇਂਜ ਕਰਨੀ, ਲਾਇਲਟੀ ਚੇਂਜ ਕਰਨੀ, ਇਸ਼ੂਜ਼ ਚੇਂਜ ਕਰਨੇ, ਉਹ ਤੇ ਕੁਐਸਚਨ ਮਾਰਕ ਲੱਗ ਜਾਂਦਾ। ਕਿਸੇ ਵੇਲੇ ਤੁਹਾਨੂੰ ਯਾਦ ਹੋਵੇ, ਬਰਗਾੜੀ ਦਾ ਇਸ਼ੂ ਵੀ ਬੜੇ ਇਹਨਾਂ ਨੇ ਜੁਰਅਤ ਨਾਲ ਚੱਕਿਆ ਸੀ, ਜਦੋਂ ਕੋਟਕਪੂਰੇ ਤੋਂ ਇਹਨਾਂ ਨੇ ਬਰਗਾੜੀ ਤੱਕ ਮਾਰਚ ਕੀਤਾ ਸੀਗਾ।
ਮਾਰਚ।
ਸੋ ਉਹ ਸਾਰੇ ਇਸ਼ੂਜ਼ ਹੈਗੇ, ਲੇਕਿਨ ਫਿਰ ਵੀ ਪ੍ਰੋ ਪੀਪਲ ਇਸ਼ੂ ਬੜੀ ਸ਼ਿੱਦਤ ਨਾਲ ਟੇਕ ਅਪ ਕਰਦੇ ਆ, ਫਿਰ ਵੀ ਜੜ ਨਹੀਂ ਲੱਗਦੀ ਜਿਸ ਢੰਗ ਨਾਲ ਲੱਗਣੀ ਚਾਹੀਦੀ ਹੈ, ਇੰਨੇ ਸਾਲ ਹੋ ਗਏ। ਸੋ ਇਹ ਇਸ਼ੂਜ਼ ਹੈਗੇ ਸਾਰੀ ਗੱਲ ਤੇ ਆ ਕੇ।
ਜੀ
ਹਾਂ, ਇਹ ਗੱਲ ਜ਼ਰੂਰ ਹੈ, ਜੇ ਇਹ ਇਲੈਕਸ਼ਨ ਜਿੱਤ ਜਾਂਦੇ ਆ ਤੇ ਭਗਵੰਤ ਮਾਨ ਵਾਸਤੇ ਬੜੀ ਵੱਡੀ ਸਮੱਸਿਆ ਖੜੀ ਹੋ ਜਾਣੀ ਹੈ। ਉਹਨਾਂ ਦੀ ਪਰਸਨਲ ਸੀਟ ਹੈਗੀ ਹੈ, ਜੇ ਸੀਐਮ ਦੀ ਸੀਟ ਦੂਜੀ ਵਾਰੀ ਵੀ ਹਾਰੀ ਜਾਏ ਤੇ ਸਿਆਸੀ ਲੈਵਲ ਤੇ ਆ ਕੇ ਉਹ ਬਹੁਤ ਵੱਡੀ ਸੈਟਬੈਕ ਉਸ ਲੀਡਰ ਨੂੰ ਹੁੰਦੀ, ਖਾਸ ਕਰਕੇ ਮੁੱਖ ਮੰਤਰੀ ਨੂੰ। ਸੋ ਉਹਨਾਂ ਦਾ ਜ਼ੋਰ ਇਸ ਸੀਟ ਤੇ ਹੋਰ ਜ਼ਿਆਦਾ ਲੱਗਣਾ ਹੈ ਜੇ ਸੁਖਪਾਲ ਖਹਿਰਾ ਅਲਟੀਮੇਟਲੀ ਇੱਥੇ ਕੈਂਡੀਡੇਟ ਬਣ ਜਾਂਦੇ ਆ। ਜਦ ਕਿ ਸਿਚੁਏਸ਼ਨ ਇਹ ਹੈ ਕਿ ਨੈਸ਼ਨਲ ਲੈਵਲ ਤੇ ਇਸ ਵੇਲੇ ਭਗਵੰਤ ਮਾਨ ਇਕੱਲੇ ਹੀ ਲੀਡਰ ਆਪ ਦੇ, ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਉਹਨਾਂ ਨੇ ਤਾਂ ਜੇਲ੍ਹ ਚੋਂ ਬਾਹਰ ਆਉਣਾ ਨਹੀਂ। ਸੋ ਜਿਹੜੀ ਆਪ ਦੀ ਕੰਪੇਨ ਹੈ ਨੈਸ਼ਨਲ ਲੈਵਲ ਤੇ ਵੀ, ਉਹ ਭਗਵੰਤ ਮਾਨ ਨੂੰ ਕਰਨੀ ਪੈਣੀ ਹੈ। ਸੋ ਉਹਦੇ ਵਿੱਚ ਪੰਜਾਬ ਵੀ ਸਾਰਾ ਸੰਭਾਲਣਾ ਪੈਣਾ, ਨੈਸ਼ਨਲ ਵੀ ਸੰਭਾਲਣੀ ਪੈਣੀ, ਇਕੱਲੀ ਇੱਕ ਸੀਟ ਤੇ ਕਿੰਨਾ ਕੁ ਫਿਰ ਕੰਸੰਟਰੇਟ ਕਰ ਸਕਦੇ ਸੋ ਬੜੇ ਸਾਰੀ ਗੱਲ ਦੇ ਐਸਪੈਕਟ ਹੈਗੇ ਆ ਦੇਖਣ ਵਾਲੇ, ਲੇਕਿਨ ਇਹ ਪਲੱਸ ਮਾਈਨਸ ਪੁਆਇੰਟ ਸਾਰੇ ਹੀ ਕੰਸੀਡਰ ਕਰਨ ਵਾਲੇ ਹੈਗੇ।
ਜੀ।
ਓਵਰਆਲ ਸੰਗਰੂਰ ਦੀ ਸੀਟ ਹੈ ਜਾਂ ਪਟਿਆਲੇ ਦੀ ਸੀਟ ਹੈ, ਸੀਟਾਂ ਕੋਈ ਵੀ ਹੋਣ, ਔਰ ਇਹਦੇ ਚ ਵੀ ਮੇਰਾ ਖਿਆਲ ਹੈ ਜਿਹੜੀ ਸੰਗਰੂਰ ਦੀ ਸੀਟ ਹੈ ਪੁਰਾਣੀ ਅਕਾਲੀਆਂ ਦੀ ਸੀਟ ਰਹੀ ਹੈ ਲੰਮਾ ਸਮਾਂ, ਫਿਰ ਦੋ ਵਾਰ ਭਗਵੰਤ ਮਾਨ ਨੇ ਜਿੱਤੀ ਆ ਕੇ, ਕਿਉਂਕਿ ਉੱਥੋਂ ਚੀਫ ਮਿਨਿਸਟਰ ਵੀ ਬਣ ਗਏ। ਚੀਫ ਮਿਨਿਸਟਰ ਦਾ ਆਪਣਾ ਇੱਕ ਰੁਤਬਾ ਹੁੰਦਾ, ਜੇ ਬੀਇੰਗ ਚੀਫ ਮਿਨਿਸਟਰ ਸੀਟ ਹਾਰਦੇ ਨੇ ਬਿਲਕੁਲ ਬਹੁਤ ਬੜੀ ਗੱਲ ਮੰਨੀ ਜਾਂਦੀ ਹੈ, ਬਾਕੀ ਚਾਹੇ ਸਾਰੀਆਂ ਜਿੱਤ ਜਾਣ। ਈਵਨ ਜਦੋਂ 2019 ਦੇ ਵਿੱਚ ਆਪ ਸਾਰੀਆਂ ਹਾਰ ਗਈ, 8% ਤੋਂ ਵੀ ਵੋਟਾਂ ਤੇ ਹੇਠਾਂ ਆ ਗਈ, ਤਾਂ ਵੀ ਇੱਕੋ ਸੀਟ ਸੀ ਜਿਹੜੀ ਮਤਲਬ ਇਹ ਜਿੱਤੀ ਗਈ ਸੀ, ਸੰਗਰੂਰ ਵਾਲੀ ਜਿੱਤੀ ਗਈ ਸੀ, ਜਿਹਦੇ ਚੋਂ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ, ਭਗਵੰਤ ਮਾਨ ਦੇ ਅੰਦਰ ਇੱਕ ਗੱਲ ਆਈ ਲਗਾਤਾਰ, ਉਹ ਪ੍ਰਾਈਵੇਟਲੀ ਕਈ ਲੋਕਾਂ ਨੂੰ ਸ਼ਾਇਦ ਕਹਿੰਦੇ ਵੀ ਰਹੇ ਕਿ ਮੇਰੇ ਨਿੱਜੀ ਕਰਿਸ਼ਮੇ ਕਰਕੇ ਜਿੱਤੀ ਹੈ ਸੀਟ, ਕਿਸੇ ਕੇਜਰੀਵਾਲ, ਕਿਸੇ ਆਪ ਜਾਂ ਕਿਸੇ ਇਕੱਲੀ ਉਹਦੇ ਕਰਕੇ ਨਹੀਂ ਹੋਈ, ਕਿ ਇਹ ਇੱਕ ਇੰਪੈਕਟ ਹੈ ਜਿਹੜਾ ਉਸ ਲੈਵਲ ਦੇ ਉੱਤੇ ਆਇਆ।
ਜੀ
ਤਾਂ ਫਿਰ ਜਦੋਂ ਨਿੱਜੀ ਕਰਕੇ ਜਿੱਤੀ ਹੈ, ਨਿੱਜੀ ਕਰਕੇ ਆਉਂਦੇ ਨੇ, ਤਾਂ ਨਿੱਜੀ ਲਾਸ ਵੀ ਓਡਾ ਹੀ ਹੁੰਦਾ ਫਿਰ ਨਾਲ ਦੀ ਨਾਲ, ਜਦੋਂ ਉਹ ਚਿਹਰਾ ਦੂਜੇ ਪਾਸੇ ਕਿਤੇ ਬਾਈ ਚਾਂਸ ਜਾਵੇ ਜਾਂ ਕੁਝ ਵੀ ਹੋਵੇ।
ਜੀ
ਔਰ ਈਵਨ ਇਹ ਬਾਈ ਇਲੈਕਸ਼ਨ ਦੇ ਵਿੱਚ ਵੀ ਕਾਫੀ ਸੈਟਬੈਕ ਵੱਜੀ ਸੀ ਇੱਕ ਲੈਵਲ ਦੇ ਉੱਤੇ, ਪਰ ਕਿਉਂਕਿ ਉਹ ਬਾਈ ਇਲੈਕਸ਼ਨ ਹੈ ਉਹ ਇੱਕ ਅਲੱਗ ਗੱਲ ਹੈ। ਔਰ ਇਹਨਾਂ ਨੇ ਗੋਲਡੀ ਨੂੰ ਉਤਾਰਿਆ ਸੀਗਾ, ਗੋਲਡੀ ਇੱਕ ਐਮਐਲਏ ਯੰਗ ਮੁੰਡਾ, ਉਹਦਾ ਕੋਈ ਓਡਾ ਵੱਡਾ ਅਜੇ ਪਾਰਲੀਮੈਂਟ 'ਚ ਇੰਪੈਕਟ ਨਹੀਂ ਸੀ ਜਾਂ ਓਡਾ ਵੱਡਾ ਐਕਸਪੀਰੀਅੰਸ ਨਹੀਂ ਸੀ ਉਸ ਪੱਧਰ ਦੇ ਉੱਤੇ ਜਾ ਕੇ, ਇਸ ਲਈ ਟੱਕਰ ਬਰਾਬਰੀ ਦੀ ਜਿਹੜੀ ਉਹ ਗੱਲ ਨਹੀਂ ਸੀ। ਹਾਂ, ਬੀਜੇਪੀ ਨੂੰ ਜਿਹੜਾ ਅਕਾਲੀਆਂ ਤੋਂ ਉੱਪਰ ਰਹੀ, ਬੀਜੇਪੀ ਅਕਾਲੀਆਂ ਤੋਂ ਉੱਪਰ ਕੇਵਲ ਇੱਕ ਵਜ੍ਹਾ ਇਹ ਵੀ ਹੈ, ਜੇ ਤੁਸੀਂ ਤਿੰਨ ਗੱਲਾਂ ਦੇਖੋਗੇ ਬੀਜੇਪੀ ਕਿੱਥੋਂ ਕਿੱਥੋਂ ਉੱਪਰ ਰਹੀ ਸੀ ਕਿ ਕਾਹਦੇ ਕਰਕੇ ਆਈ ਸੀ, ਲਹਿਰਾ ਤੇ ਸੁਨਾਮ ਉਹ ਤੇ ਲੋਕਲ ਸੰਗਰੂਰ, ਉਹਦੇ ਚ ਬਿਲਕੁਲ ਵੱਡਾ ਜਿੰਨਾ ਕੁ ਅਸਰ ਸੀਗਾ ਉਹ ਢੀਂਡਸਿਆਂ ਦਾ ਉਹਨਾਂ ਕੁ ਨਿੱਜੀ ਅਸਰ ਇੱਥੋਂ ਇਹਨਾਂ ਸੀਟਾਂ ਤੋਂ ਦਿਖਾਈ ਦਿੰਦਾ ਸੀ। ਔਰ ਜਾਂ ਇੱਕ ਲੋਕਲ ਬਰਨਾਲੇ ਤੋਂ ਕੁਛ ਹੱਦ ਤੱਕ, ਕਿਉਂਕਿ ਉਹ ਜਿਹੜੇ ਕੇਵਲ ਢਿੱਲੋਂ ਉਹਨਾਂ ਦੇ ਉਮੀਦਵਾਰ ਸੀਗੇ, ਉਹ ਬਰਨਾਲੇ ਵੀ ਆਪ ਕਾਂਗਰਸ ਦੇ ਐਮਐਲਏ ਸੀ, ਐਮਐਲਏ ਦਾ ਉਹਨਾਂ ਕੁ ਹੁੰਦਾ, ਕੁਝ ਸੀਟਾਂ ਉੱਥੋਂ ਲੈ ਕੇ ਗਏ। ਐਜ ਏ ਪਾਰਟੀ ਬੀਜੇਪੀ the vote Sangrur ਤੇ ਨਹੀਂ ਹੈ, ਜੇਕਰ ਉਸ ਲੈਵਲ ਤੇ ਦੇਖੀ ਜਾਂਦੀ ਹੈ। ਤੇ ਇੱਥੇ ਅੱਜ ਵੀ ਕਮਿਊਨਿਸਟਾਂ ਦਾ ਇੱਕ ਵੋਟ ਦਾ ਗਰੁੱਪ ਵੀ, ਉਹਨੂੰ ਬਿਲਕੁਲ ਮਾਈਨਸ ਨਹੀਂ, ਜੇ 0.1% ਸਟੇਟ ਦੇ ਵਿੱਚ ਹੈ ਤਾਂ ਇੱਥੇ ਘੱਟੋ ਘੱਟ 1-2%, 2% ਦੇ ਕਰੀਬ ਵੋਟ ਅਜੇ ਵੀ ਪੂਰੀ ਸੰਗਰੂਰ ਸੀਟ ਤੇ ਜਿਹੜਾ ਟ੍ਰੇਡ ਯੂਨੀਅਨ ਚ ਅਸਰ ਹੈ, ਜਿਹੜਾ ਮਜ਼ਦੂਰ ਜਥੇਬੰਦੀਆਂ, ਵੱਖ-ਵੱਖ ਟਾਈਪ ਦੇ ਕਿਸਾਨ ਸਭਾਵਾਂ, ਜਿਹੜਾ ਸੀਪੀਆਈ ਸੀਪੀਐਮ ਜਾਂ ਜਿਹੜਾ ਇਹ ਲੈਫਟ ਹੈ, ਉਹਦਾ ਜੋ ਅਸਰ ਹੈ, ਹਜੇ ਆਉਣ ਵਾਲੇ ਦਿਨਾਂ 'ਚ ਜਿਹੜਾ ਇੰਡੀਆ ਅਲਾਇੰਸ ਜਾਂ ਇਹ ਸਾਰਾ ਕੁਝ ਬਣ ਰਿਹਾ ਤਾਂ ਉਹ ਵੀ ਕਾਂਗਰਸ ਦੇ ਪਾਸੇ ਜਾਣ ਦੀਆਂ ਜਿਹੜੀਆਂ ਸੰਭਾਵਨਾਵਾਂ ਹੁੰਦੀਆਂ ਨੇ, ਜੇਕਰ ਉਹ ਕੈਂਡੀਡੇਟ ਉਸ ਲੈਵਲ ਤੇ ਇੱਕ ਜ਼ਮਾਨੇ ਤੱਕ ਤਾਂ ਐਡਜਸਟਮੈਂਟ ਕਰਕੇ ਇੱਥੇ ਲੱਖਾਂ ਵੋਟ ਵੀ ਲੈਂਦੇ ਰਹੇ ਨੇ। ਚੰਦ ਸਿੰਘ ਚੋਪੜਾ ਲੜਦਾ ਰਿਹਾ, ਇੰਡੀਪੈਂਡੈਂਟ ਬਿਨਾਂ ਕਾਂਗਰਸ ਤੋਂ ਵੀ 1.5-1.5 ਲੱਖ ਵੋਟ ਵੀ ਉਹਨੂੰ ਪੈਂਦੀ ਰਹੀ ਹੈ। ਪਰ ਇਹ ਇੱਕ ਮਤਲਬ ਓਵਰਆਲ ਸੰਗਰੂਰ ਦਾ ਇੱਕ ਐਲਾਨ ਹੈ, ਪਰ ਇਹਦੇ ਨਾਲ ਇਸੇ ਕਰਕੇ ਦਿਲਚਸਪੀ ਬਣੇਗੀ ਕਿਉਂਕਿ ਜਦੋਂ ਖਹਿਰਾ ਦੁਆਬੇ ਤੋਂ ਆਉਂਦੇ ਨੇ, ਇੱਕ ਗੱਲ ਤਾਂ ਹੈ ਕਿ ਦੂਜੇ ਰੀਜਨ ਤੇ ਜਾ ਕੇ ਵੀ ਜੇ ਕੋਈ ਬੰਦਾ ਫਾਈਟ ਬਣਾਉਣ ਦੀ ਪੋਜੀਸ਼ਨ 'ਚ ਹੈ ਤਾਂ ਉਹਦੀ ਕ੍ਰੈਡੀਬਿਲਟੀ ਆਊਟ ਆਫ ਆਪਣੀ ਹਲਕੇ ਦੇ ਵਿੱਚ ਵੀ ਹੈ। ਔਰ ਸ਼ਾਇਦ ਬੀਬੀ ਜਗੀਰ ਕੌਰ ਦਾ ਐਡਾ ਵੱਡਾ ਲੁਬਾਣਾ ਕਮਿਊਨਿਟੀ ਦਾ ਤੇ ਡੇਰਾ ਮੋਰਾਣੇ ਵਾਲੇ ਪ੍ਰੇਮ ਸਿੰਘ ਹੋਣਾਂ ਦਾ ਐਡਾ ਅਸਰ ਹੈ ਉਸ ਹਲਕੇ 'ਚ, ਜੇ ਉੱਥੋਂ ਵੀ ਖਹਿਰਾ ਦੋ ਵਾਰ ਜਿੱਤ ਗਿਆ ਤਾਂ ਖਹਿਰੇ ਦਾ ਇੰਡੀਵਿਜੂਅਲ ਵੀ ਉਹਦੇ 'ਚ ਰੋਲ ਪਲੇ ਕਰਦੀ ਹੈ। ਬਾਕੀ ਕੋਈ ਕਾਂਗਰਸੀ ਨਹੀਂ ਜਿੱਤਿਆ ਬੀਬੀ ਦੇ ਮੁਕਾਬਲੇ, ਕਾਫੀ ਉਸ ਸਾਰੇ ਮਾਮਲੇ ਤੋਂ ਕਾਫੀ ਟਾਈਮ ਲੱਗਿਆ। ਤਾਂ ਇੱਕ ਲੈਵਲ ਦਾ ਇੰਪੈਕਟ ਉਸ ਲੈਵਲ ਤੇ ਦਿਖਾਈ ਦਿੰਦਾ ਕਿ ਜਿਹੜਾ ਤੁਸੀਂ ਜਦੋਂ ਬੋਲਦੇ ਹੋ, ਪੇ ਕਰਦੇ ਹੋ, ਤਾਂ ਇੰਡੀਵਿਜੂਅਲ ਲੈਵਲ ਦਾ ਇੱਕ ਆਕਰਸ਼ਣ ਹੁੰਦਾ। ਉਹ ਕਿੰਨਾ ਕੁ ਵੋਟਾਂ 'ਚ ਆਕਰਸ਼ਣ ਹੁਣ ਇੱਥੇ ਹੋਊ ਜਾਂ ਜੇ ਪਾਰਟੀ ਨਾਲ ਜੁੜ ਜੇ। ਜਦੋਂ ਤੁਸੀਂ ਇੰਡੀਵਿਜੂਅਲ ਲੜਦੇ ਹੋ, ਪਾਰਲੀਮੈਂਟ ਇੰਡੀਵਿਜੂਅਲ ਲੜ ਕੇ ਨਹੀਂ ਜਿੱਤੀ ਜਾ ਸਕਦੀ ਇਹਨਾਂ ਦਿਨਾਂ ਦੇ ਵਿੱਚ ਤੱਕ ਸਿਆਸਤ ਇਹੋ ਜਿਹੀ ਬਣ ਗਈ, ਕਿਉਂਕਿ ਬਹੁਤ ਜ਼ਿਆਦਾ ਪੈਸਾ ਤੇ ਬਹੁਤ ਜ਼ਿਆਦਾ ਵਰਕਰ ਚਾਹੀਦੇ ਹੁੰਦੇ ਨੇ ਤੁਹਾਨੂੰ ਉੱਥੇ ਤੱਕ ਲਿਜਾਣ ਦੇ ਵਾਸਤੇ ਉਹ ਸਾਰੀਆਂ ਚੀਜ਼ਾਂ ਨੂੰ।